ਆਸਾਨ ਕਿਸ਼ਤਾਂ ਦੇ ਉੱਤੇ, ਜ਼ੀਰੋ ਡਾਊਨ ਪੇਮੈਂਟ ਤੇ, ਬਜਾਜ ਤੇ ਹੋ ਜਾਏਗਾ ਇਹ। ਤੁਸੀਂ ਫਿਜ਼ੀਕਲ ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਜੈ ਮਾਤਾ ਦੀ ਦੋਸਤੋ, ਨਵੇਂ ਫੋਨ ਨਾਲ ਇੰਟਰੋਡਿਊਸ ਕਰਵਾ ਰਹੇ ਹਾਂ ਜੀ। ਅੱਜ ਫਸਟ ਡੇ ਹੈ ਜੀ ਇਸ ਦਾ, ਸੇਲ ਸਟਾਰਟ ਹੋ ਗਈ। V40e, ਇਹਦੇ ਵਿੱਚ ਦੋ ਵੇਰੀਐਂਟ ਆਏ ਨੇ, 8/128, 8/256। ਇੱਕ ਹੈਗਾ ਜੀ 29,000 ਦਾ ਤੇ ਇੱਕ ਹੈਗਾ 31,000 ਦਾ, 1 ਰੁਪਿਆ ਘੱਟ, ਮਤਲਬ 28,999, 30,999। ਗੱਲ ਕਰਾਂਗੇ, ਫਰੰਟ ਕੈਮਰਾ ਜਿਹੜਾ ਹੈਗਾ ਉਹ ਵੀ 50, ਜਿਹੜਾ ਦੂਸਰਾ ਕੈਮਰਾ ਉਹ ਵੀ, ਮੇਨ ਕੈਮਰਾ ਉਹ ਵੀ 50 ਪਿਕਸਲ ਹੈ ਜੀ। 50 ਮੈਗਾਪਿਕਸਲ ਦੇ ਵਿੱਚ ਹੀ ਮਿਲੂਗਾ ਤੁਹਾਨੂੰ। 4K video recording ਹੈ, ਮੇਨ ਗੱਲ 4K video recording. ਔਰ 10% ਕਾਰਡ ਦੇ ਉੱਤੇ ਤੁਹਾਨੂੰ ਕੈਸ਼ਬੈਕ ਮਿਲੂਗਾ। ਕੋਈ ਵੀ ਕਾਰਡ ਹੋਵੇ, ਤੁਹਾਨੂੰ 10% ਕੈਸ਼ਬੈਕ ਮਿਲੇਗਾ, ਉਹ ਤੁਹਾਨੂੰ ਨਾਲ ਦੀ ਨਾਲ ਇਨਸਟੈਂਟ ਮਿਲੇਗਾ। ਔਰ 6 EMI ਬਿਲਕੁਲ ਫ੍ਰੀ ਆਫ ਕੋਸਟ ਬਣਨਗੀਆਂ, ਕੋਈ ਰੈਂਟ ਨਹੀਂ ਲੱਗੇਗਾ। 10% ਜਿਹੜਾ ਕੈਸ਼ਬੈਕ ਆ, ਫੁੱਲ ਸਵਾਈਪ ਤੇ ਵੀ ਮਿਲੇਗਾ। ਅਗਰ ਕਿਸੇ ਨੇ ਨਹੀਂ EMI ਕਰਵਾਣੀ, ਫਿਰ ਵੀ ਤੁਹਾਨੂੰ 10% ਦਾ ਇਹਦਾ ਫਾਇਦਾ ਮਿਲੇਗਾ। 10 ਮਹੀਨਿਆਂ ਦੀ ਐਕਸਟਰਾ ਗਾਰੰਟੀ ਦੇ ਨਾਲ ਹੈ ਇਹ। ਜਿਵੇਂ ਕਿ 12 ਮਹੀਨੇ ਗਾਰੰਟੀ ਹੁੰਦੀ ਹੈ ਵੈਸੇ 1 ਸਾਲ ਦੀ, ਇਹ 22 ਮਹੀਨਿਆਂ ਦੀ ਗਾਰੰਟੀ ਦੇ ਨਾਲ ਮਿਲੇਗਾ ਤੁਹਾਨੂੰ। ਔਰ 80 ਵਾਟ ਦਾ ਫਲੈਸ਼ ਚਾਰਜਰ ਆ, 80 ਵਾਟ ਦਾ, ਬਹੁਤ ਸ਼ਾਨਦਾਰ। ਔਰ ਤੁਸੀਂ ਇਹ ਆਪਣੇ ਕੋਲੇ ਡੈਮੋ ਵੀ ਹੈ ਜੀ, ਮਤਲਬ ਕਿ ਫੋਨ ਤੁਸੀਂ ਫਿਜ਼ੀਕਲ ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਮਤਲਬ ਇਹ ਨਹੀਂ ਹੈਗਾ, ਇਹ ਇੱਕ ਡੰਮੀ ਹੈ, ਕਲਰ ਵਾਈਜ਼ ਆਪਾਂ ਨੇ ਲਿਆ, ਇੱਕ ਡੰਮੀ ਲਈ ਹੈ, ਇੱਕ ਡੈਮੋ ਲਈ ਹੈ। ਡੈਮੋ ਦਾ ਮਤਲਬ ਹੈ ਕਿ ਤੁਸੀਂ ਆਪਣੇ ਫਿਜ਼ੀਕਲ ਚਲਾ ਕੇ, ਡੱਬਾ ਖੋਲ੍ਹੇ ਤੋਂ ਬਿਨਾਂ ਵੀ ਚਲਾ ਕੇ, ਚੈੱਕ ਕਰਕੇ, ਟੈਸਟ ਕਰਕੇ, ਦੇਖ ਕੇ, ਪਰਖ ਕੇ ਤੁਹਾਨੂੰ ਸੂਟੇਬਲ ਲੱਗੇਗਾ ਤਾਂ ਤੁਸੀਂ ਲੈ ਸਕਦੇ ਹੋ। ਆਸਾਨ ਕਿਸ਼ਤਾਂ ਦੇ ਉੱਤੇ, ਜ਼ੀਰੋ ਡਾਊਨ ਪੇਮੈਂਟ ਤੇ, ਬਜਾਜ ਤੇ ਹੋ ਜਾਏਗਾ ਇਹ। ਔਰ ਕ੍ਰੈਡਿਟ ਕਾਰਡ ਤੇ ਤਾਂ ਹੈਗਾ ਹੀ ਜ਼ੀਰੋ ਡਾਊਨ ਪੇਮੈਂਟ ਤੇ ਆ। ਬਾਕੀ ਵਧੇਰੇ ਜਾਣਕਾਰੀ ਲਈ ਜਿਵੇਂ ਮਤਲਬ ਤੁਸੀਂ ਸੰਪਰਕ ਕਰੋ Deepak Malaud, ਚੋਮੋ ਰੋਡ ਦੇ ਉੱਤੇ ਮਲੌਦ ਸ਼ਾਪ ਹੈ ਜੀ ਦੀਪਕ, SBI bank ਦੇ ਸਾਹਮਣੇ ਹੈ ਜੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ।